ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜ੍ਹੇ ਹਾਂ ਗੁਰਦੁਆਰਾ ਸ਼੍ਰੀ ਪਵਿੱਤਰਸਰ ਸਾਹਿਬ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਬਾਬਾ ਮੁਨੀ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਸਾਲਾਨਾ ਲੰਗਰ ਜੋ ਲਗਾਇਆ ਜਾਂਦਾ ਏ। ਤੇ ਜੋ ਜੋ ਸੰਗਤਾਂ ਨੇ, ਕਾਫੀ ਦੂਰ ਦੂਰ ਤੱਕ ਇੱਥੋਂ ਸੰਗਤਾਂ ਆਉਂਦੀਆਂ ਨੇ, ਜੋ ਵਿਸ਼ਾਲ ਭੰਡਾਰਾ ਏ ਇੱਥੇ ਬਾਬਾ ਮੁਨੀ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਜੋ ਲਗਾਇਆ ਜਾਂਦਾ ਹੈ। ਹਰ ਸਾਲ ਕੀ ਤੁਸੀਂ ਆਪਣੇ ਇੱਥੇ ਮੁਨੀ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਜੋ ਲੰਗਰ ਸਾਲਾਨਾ ਲਗਾਉਂਦੇ ਹੋ ਹਰ ਸਾਲ ਭੰਡਾਰਾ, ਉਹਦੇ ਬਾਰੇ।
ਬੋਲ ਸੰਤ ਬਾਬਾ ਮੋਨੀ ਜੀ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਸੱਚਮੇਲ ਪੰਜਾਬ ਅਤੇ Janta di awaz ਚੈਨਲ ਦਾ ਇੱਥੇ ਭੰਡਾਰੇ ਤੇ ਪਹੁੰਚਣ ਤੇ ਅਸੀਂ ਜੀ ਆਇਆਂ ਨੂੰ ਆਖਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਵੇਂ ਕਿ ਇਹ ਭੰਡਾਰਾ ਸੰਤ ਬਾਬਾ ਮੋਨੀ ਜੀ ਦੀ ਅਪਾਰ ਕਿਰਪਾ ਦੇ ਨਾਲ ਲਗਾਤਾਰ ਪੱਚੀ ਪਿਛਲੇ ਪੱਚੀ ਸਾਲ ਤੋਂ ਲਗਾਇਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਹੁਣ ਇਹ ਲਗਾਤਾਰ ਸੰਤਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਹਰ ਵਾਰੀ ਉਸੇ ਤਰ੍ਹਾਂ ਰੂਟੀਨ ਦੇ ਵਿੱਚ ਚਲਾਇਆ ਜਾਂਦਾ ਹੈ, ਕਿਉਂਕਿ ਸੰਗਤ ਦਾ ਵਿਸ਼ਵਾਸ ਹੈ ਕਿ ਸੰਤਾਂ ਦਾ ਜੋ ਆਸ਼ੀਰਵਾਦ ਹੈ ਸੰਗਤ ਦੇ ਨਾਲ ਅੱਜ ਵੀ ਹੈ ਤੇ ਸੰਤ ਅੱਜ ਵੀ ਸੰਗਤ ਦੇ ਨਾਲ ਬਿਰਾਜਮਾਨ ਹਨ। ਤੇ ਇਹ ਭੰਡਾਰਾ ਹਰ ਵਾਰ ਅੱਜ ਕੱਲ੍ਹ ਹੀ ਸੰਗਤ ਤੋਂ ਸਹਿਯੋਗ ਨਾਲ ਪਹਿਲਾਂ ਪਹੇ ਦੇ ਵਿੱਚ ਲਗਾਇਆ ਜਾਂਦਾ ਸੀ ਰਸਤੇ ਦੇ ਵਿੱਚ, ਉਹਦੇ ਕਰਕੇ ਕਿ ਕਈ ਵਾਰੀ ਬਾਰਿਸ਼ ਦਾ ਜਾਂ ਗਰਮੀ ਦਾ ਮੌਸਮ ਹੋਵੇ, ਇੱਥੇ ਗੁਰੂ ਘਰ ਦੇ ਵਿੱਚ ਸਹੂਲਤਾਂ ਜ਼ਿਆਦਾ ਹੋਣ ਕਰਕੇ ਇੱਥੇ ਜਗ੍ਹਾ ਚੇਂਜ ਕੀਤੀ ਗਈ, ਸਾਰੇ ਪਿੰਡ ਦੀ ਸਹਿਮਤੀ ਨਾਲ ਇੱਥੇ ਲਗਾਇਆ ਜਾਂਦਾ ਹੈ। ਸੋ ਇਹ ਸਾਰੇ ਨਗਰ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਅੱਜ ਕੱਲ੍ਹ ਸੰਤ ਬਾਬਾ ਨਰਾਇਣਪੁਰੀ ਜੀ ਇਸ ਦੀ ਦੇਖ ਰੇਖ ਕਰ ਰਹੇ ਹਨ ਤੇ ਪਿੰਡ ਦੇ ਸਹਿਯੋਗ ਨਾਲ ਇਹ ਭੰਡਾਰਾ ਲੱਗਦਾ ਹੈ। ਸਾਰਾ ਦਿਨ ਇੱਥੇ ਲੰਗਰ ਟੁੱਟ ਵਰਤਦਾ ਹੈ ਗੁਰੂ ਘਰ ਦੇ ਵਿੱਚ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ ਤੇ ਸੇਵਾ ਕਰਦੇ ਲੰਗਰ ਛਕਦੇ ਹਨ। ਤੇ ਇਸ ਦੇ ਵਿੱਚੋਂ ਜੋ ਵੀ ਤਿਲ ਫੁੱਲ ਬਚਦਾ ਹੈ ਉਹ ਇਕੱਠਾ ਕਰਕੇ ਪਿੰਡ ਘੱਗਾ ਦੇ ਨਗਰ ਦੀ ਜੋ ਅਨਾਥ ਗਊਸ਼ਾਲਾ ਹੈ ਉਸ ਦੇ ਵਾਸਤੇ ਇਕੱਠਾ ਕਰਕੇ ਦਾਨ ਦੇ ਰੂਪ ਵਿੱਚ ਉਹਨਾਂ ਬੇਸਹਾਰਾ ਗਊਆਂ ਦੇ ਲਈ ਚਲਿਆ ਜਾਂਦਾ ਹੈ। ਸੋ ਮੈਂ ਇਹ ਚੈਨਲ ਦੇ ਮਾਧਿਅਮ ਰਾਹੀਂ ਪਿੰਡ ਵਾਸੀਆਂ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਭੰਡਾਰਿਆਂ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਓ, ਕਿਉਂਕਿ ਇਹਨਾਂ ਭੰਡਾਰਿਆਂ ਦੇ ਵਿੱਚ ਪਰਮਾਤਮਾ ਦੀ ਮਿਹਰ ਹੁੰਦੀ ਹੈ ਤੇ ਪਰਮਾਤਮਾ ਖੁਸ਼ ਹੁੰਦਾ ਹੈ ਤੇ ਸੰਤਾਂ ਦਾ ਆਸ਼ੀਰਵਾਦ ਮਿਲਦਾ ਹੈ ਅਤੇ ਬਹਾਨੇ ਦੇ ਸਿਰ ਤਿਲ ਫੁੱਲ ਇਕੱਠਾ ਹੋ ਕੇ ਉਹਨਾਂ ਬੇਸਹਾਰਾ ਗਊਆਂ ਦਾ ਗਊਸ਼ਾਲਾ ਦੇ ਵਿੱਚ ਤਾਂ ਸੰਗਤ ਦਾ ਯੋਗਦਾਨ ਪੈਂਦਾ ਹੈ। ਸੋ ਮੈਂ ਇਸ ਟਾਈਮ ਪਹੁੰਚੇ ਪੱਤਰਕਾਰ ਭਾਈਚਾਰੇ ਅਤੇ ਮੇਰੇ ਸਮੂਹ ਨਗਰ ਨਿਵਾਸੀ ਤੇ ਮੇਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਬੇਨਤੀ ਕਰਦਾ ਕਿ ਅੱਗੇ ਤੋਂ ਵੱਧ ਚੜ੍ਹ ਕੇ ਇਹੋ ਜਿਹੇ ਭੰਡਾਰਿਆਂ ਦੇ ਵਿੱਚ ਯੋਗਦਾਨ ਪਾਓ ਤੇ ਪੁੰਨ ਦੇ ਭਾਗੀ ਬਣੋ। ਧੰਨਵਾਦ।
ਤੇ ਆਪਣੇ ਬਜ਼ੁਰਗ ਬਲਾਕ ਪ੍ਰਧਾਨ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਲਦੇਵ ਸਿੰਘ ਬੇਦੀ ਜੀ, ਤੇ ਜੋ ਹਰ ਸਾਲ ਆਪਣੇ ਸਾਲਾਨਾ ਭੰਡਾਰਾ ਲਗਾਇਆ ਜਾਂਦਾ ਬਾਬਾ ਮੁਨੀ ਜੀ ਮਹਾਰਾਜ ਦੇ ਵਿੱਚ, ਉਹਦੇ ਬਾਰੇ ਤੁਸੀਂ ਵਿਚਾਰ।
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਪਹੁੰਚੇ ਸੰਤਾਂ ਦਾ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਇਹ ਭੰਡਾਰਾ ਅੱਜ ਤੋਂ ਪੱਚੀ ਸਾਲ ਪਹਿਲਾਂ ਸੰਤ ਬਾਬਾ ਮੋਹਨੀ ਜੀ ਮਹਾਰਾਜ ਨੇ ਆਪਣੇ ਬਚਨਾਂ ਦੇ ਨਾਲ ਘੱਗਾ ਸੰਗਤ ਨੂੰ ਬਖਸ਼ਿਆ ਸੀ ਔਰ ਘੱਗਾ ਸੰਗਤ ਨੇ ਇਸ ਭੰਡਾਰੇ ਨੂੰ ਹਮੇਸ਼ਾ ਚੱਲਦਾ ਰੱਖਿਆ।
ਇਹ ਭੰਡਾਰਾ ਦਫ਼ਤਰੀ ਵਾਲੇ ਪੈਸੇ ਦੇ ਨਾਲ ਬਹੁਤ ਮਸ਼ਹੂਰ ਹੋਇਆ ਹੈ। ਇਸ ਦੇ ਵਿੱਚ ਸੰਤਾਂ ਦੇ ਵਚਨ ਹੋਏ ਸੀ ਕਿ ਸਾਰੇ ਨਗਰ ਨੇ ਮਿਲ ਕੇ ਆਪਣਾ ਤਿਲ ਫੁੱਲ ਪਾ ਕੇ ਇਸ ਭੰਡਾਰੇ ਨੂੰ ਚੱਲਦਾ ਰੱਖਣਾ। ਸੋ ਸੰਗਤ ਇਸੇ ਤਰ੍ਹਾਂ ਜੁੜ ਕੇ ਇਸ ਭੰਡਾਰੇ ਨੂੰ ਹੁਣ ਦਫ਼ਤਰੀ ਵਾਲੇ ਪੈਸੇ ਤੋਂ ਸਹਿਮਤੀ ਦੇ ਨਾਲ ਗੁਰੂ ਘਰ ਪਵਿੱਤਰ ਸਰ ਸਾਹਿਬ ਵਿਖੇ ਲਗਾਇਆ ਜਾਂਦਾ ਹੈ ਔਰ ਇਹ ਹਰ ਸਾਲ ਅਗਸਤ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਜੀ ਬੜੀ ਧੂਮਧਾਮ ਦੇ ਨਾਲ। ਔਰ ਸੰਤਾਂ ਦੇ ਬਚਨਾਂ ਦੇ ਮੁਤਾਬਕ ਜੋ ਇਸ ਵਿੱਚੋਂ ਤਿਲ ਫੁੱਲ ਪੈਸਾ ਬਚਦਾ ਹੈ, ਉਹ ਅਨਾਥ ਗਊਸ਼ਾਲਾ ਘੱਗਾ ਦੇ ਵਿੱਚ ਦਿੱਤਾ ਜਾਂਦਾ ਹੈ। ਇਹ ਸੰਗਤਾਂ ਦੇ ਸੰਤਾਂ ਦੇ ਸਹਿਯੋਗ ਦੇ ਨਾਲ ਸਾਡੇ ਨਗਰ ਦਾ ਆਪਸ ਵਿੱਚ ਵੀ ਭਾਈਚਾਰਾ ਬਹੁਤ ਵੱਡਾ ਬਣਿਆ ਹੋਇਆ ਹੈ। ਅਸੀਂ ਇੱਕ ਦੂਜੇ ਨੂੰ ਪ੍ਰੇਮ ਨਾਲ ਪ੍ਰੇਰ ਕੇ ਇਸ ਭੰਡਾਰੇ ਦੀ ਜੋ ਤਰੀਕ ਹੈ, ਉਹ ਸੰਤ ਬਾਬਾ ਮੋਨੀ ਜੀ ਮਹਾਰਾਜ, ਨਰੈਣਪੁਰੀ ਜੀ ਮਹਾਰਾਜ ਕਲਵਾਣੂ ਵਾਲਿਆਂ ਤੋਂ ਲੈ ਕੇ ਆਉਂਦੇ ਹਾਂ ਅਤੇ ਹੁਣ ਇਸ ਭੰਡਾਰੇ ਦੀ ਜਿਹੜੀ ਦੇਖ ਰੇਖ ਹੈ ਉਹ ਅਤੇ ਦਰਸ਼ਨ ਦੇਣ ਲਈ ਸੰਗਤਾਂ ਨੂੰ ਸੰਤ ਬਾਬਾ ਨਰੈਣਪੁਰੀ ਜੀ ਮਹਾਰਾਜ ਕਲਵਾਣੂ ਵਾਲੇ ਔਰ ਆਪਣੀ ਸੰਤ ਮੰਡਲੀ ਨੂੰ ਲੈ ਕੇ ਇਸ ਭੰਡਾਰੇ ਦੇ ਵਿੱਚ ਆਉਂਦੇ ਹਨ। ਸੋ ਮੈਂ ਬੇਨਤੀ ਕਰਦਾ ਸਾਰੇ ਹੀ ਨਗਰ ਨਿਵਾਸੀਆਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਰਲ ਕੇ ਇਹ ਭੰਡਾਰਾ ਲਗਾਉਂਦੇ ਰਹੀਏ ਅਤੇ ਸੰਤਾਂ ਦੇ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ। ਜੈ ਸੰਤਾਂ ਦੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਾਬਾ ਜੀ, ਤੁਸੀਂ ਕਰ ਦਿਓ, ਧੰਨਵਾਦ ਕਰ ਦਿਓ।
ਸੋ ਸਾਡੇ ਨਗਰ ਘੱਗੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਨੈਣਪੁਰੀ ਜੀ ਮਹਾਰਾਜ ਕਲਵਾਣੂ ਵਾਲਿਆਂ ਦੀ ਯਾਦ ਵਿੱਚ ਤੇ ਬਾਬਾ ਮੁਨੀ ਜੀ ਦਗਾਲ ਵਾਲਿਆਂ ਦੀ ਯਾਦ ਵਿੱਚ ਸੋ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ। ਸੋ ਭਾਈ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ, ਨਗਰ ਵੱਲੋਂ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਇਹ ਭੰਡਾਰਾ ਲਗਾਇਆ ਜਾਂਦਾ ਹੈ। ਜਿੰਨੀਆਂ ਵੀ ਸੰਗਤਾਂ, ਵੀਰ, ਨੌਜਵਾਨ ਵੀਰ, ਬੀਬੀਆਂ, ਭੈਣਾਂ ਲੰਗਰਾਂ ਦੀ ਸੇਵਾ ਕਰ ਰਹੇ ਹਨ, ਦਾਨ ਪੁੰਨ ਵਿੱਚ ਹਿੱਸਾ ਪਾ ਰਹੇ ਹਨ। ਸੋ ਭਾਈ ਸਾਰੀਆਂ ਸੰਗਤਾਂ ਦਾ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਨੌਜਵਾਨ ਵੀਰਾਂ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੀਰ ਜੀ, ਬਾਬਾ ਮੋਨੀ ਜੀ ਮਹਾਰਾਜ ਦੀ ਯਾਦ ਵਿੱਚ ਲੰਗਰ ਲਗਾਇਆ ਗਿਆ ਸਾਲਾਨਾ, ਉਹਦੇ ਬਾਰੇ ਦੱਸ।
ਘੱਗਾ ਦੇ ਸਹਿਯੋਗ ਨਾਲ ਜੋ ਹਰ ਸਾਲ ਦੀ ਤਰ੍ਹਾਂ ਭੰਡਾਰਾ ਲਗਾਇਆ ਜਾਂਦਾ ਹੈ, ਇਹ ਬਹੁਤ ਹੀ ਸ਼ਰਧਾ ਨਾਲ ਲਗਾਇਆ ਜਾਂਦਾ ਹੈ, ਜੋ ਕਿ ਭਾਰੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਹਨ। ਸਾਰਾ ਦਿਨ ਲੰਗਰ ਚੱਲਦਾ ਹੈ। ਇਹ ਕਿਸੇ ਭੇਦਭਾਵ ਤੋਂ ਸਾਰੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ।
ਜੀ ਪਰਾਂ ਹਟ ਕੇ।
ਸੋ ਉਹ ਭੰਡਾਰੇ ਵਿੱਚ ਬਾਬਾ ਮੋਹਨ ਦੀ ਬਹੁਤ ਵੱਡੀ ਕਿਰਪਾ ਰਹਿੰਦੀ ਹੈ ਅਤੇ ਸਾਰੀਆਂ ਬੀਬੀਆਂ ਭੈਣਾਂ ਸੇਵਾ ਕਰਦੀਆਂ ਹਨ ਅਤੇ ਆਪਣੇ ਗੁਰੂ ਘਰ ਦੀਆਂ ਝੋਲੀਆਂ ਅੰਦਰ ਭੰਡਾਰੇ ਬਾਬਾ ਮੋਹਨ ਜੀ ਆਸ਼ੀਰਵਾਦ ਬਹੁਤ ਮਿਹਰ ਭਰਿਆ।